ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਤੇ ਇੱਥੇ ਹੋ ਗਿਆ ਸੀ ਜੀ ਸਵੇਰੇ ਸਾਢੇ ਕੁ ਤਿੰਨ ਦਾ ਟਾਈਮ, ਤੇ ਆਪਾਂ ਦੋ ਵਜੇ ਦੇ ਜਾਗਦੇ ਹਾਂ, ਕਿਉਂਕਿ ਜੀ ਆਪਣੀ ਝੋਟੀ ਦੀ ਡਿਲੀਵਰੀ ਦਾ ਟਾਈਮ ਆ ਗਿਆ ਸੀ ਜੀ। ਇਹਦੇ ਵੱਲ ਦੇਖ ਰਹੇ ਸੀ ਵੀ ਕਦੋਂ ਕੁ ਸੂਗੀ, ਵਿਚਾਰੀ ਔਖੀ ਹੋਈ ਜਾਂਦੀ ਸੀਗੀ ਸਾਰੇ ਦਿਨ ਦੀ। ਤੇ ਅੱਗੇ ਵੀ ਤੁਹਾਡੇ ਨਾਲ ਸਾਰਾ vlog ਕੰਟੀਨਿਊ ਕਰਦੇ ਹਾਂ, ਤੇ ਮੈਨੂੰ ਰਾਏ ਦਿਓ ਅਸੀਂ ਰੱਖੀਏ ਜਾਂ ਨਾ ਰੱਖੀਏ ਇਹਨੂੰ। ਚਲੋ ਜੀ। ਇੱਕ ਕਰਮ ਗਿੱਲ ਦੀ ਨਾਂ ਦੀ ਆਈਡੀ ਤੋਂ ਕਮੈਂਟ ਆਉਂਦਾ ਹੁੰਦਾ, ਉਹ ਮੈਨੂੰ ਬਹੁਤ ਕਹਿੰਦੇ ਆ, ਭੈਣੇ ਝੋਟੀ ਵੇਚੀ ਨਾ, ਮੇਰੇ ਵੀ ਦੋ ਚਿੱਤ ਹੋਏ ਪਏ ਆ, ਪਲੀਜ਼ ਰਾਏ ਜ਼ਰੂਰ ਦਿਓ। ਬਾਕੀ ਵੈਸੇ ਅਸੀਂ ਵਿਕਾਊ ਕਰੀ ਵੀ ਆ, ਪਰ ਦਿਲ ਮੰਨਦਾ ਨਹੀਂ, ਕੀ ਕਰੀਏ ਦੱਸਿਓ ਜੀ।
ਰਾਤ
ਦੇਖੋ ਜੀ, ਫਾਈਨਲੀ ਝੋਟੀ ਸੂ ਪਈ ਹੈ।
ਮੇ ਮੇਰੀ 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 ਫੋਟੋ ਸੋਹਣੀ ਕਰਦੀ।
ਹੁਣ ਰਾਤ ਜੋ ਦੋ ਵਜੇ ਦੇ ਜਾਗਦੇ ਬੈਠੇ ਆ, ਸੂਈ ਹੋਣਾ ਇਹ ਪੌਣੇ ਛੇ ਵਜੇ। ਦੇ ਤਾਂ ਅਕਲ ਕਰੇ ਨੇ ਵੀ ਕੱਟਾ, ਰੱਬ ਵਾਲਾ ਮਿਹਰਬਾਨ ਆ ਨਾ ਆਪਣੇ ਤੇ, ਮੁੰਡੇ ਤੇ ਮੁੰਡਾ ਭੇਜੀ ਜਾਂਦਾ। ਆ ਵੀ ਖੜੀਆਂ ਝਾਕਦੀਆਂ ਵੀ ਸਾਡੇ ਨਾਲ ਦੀ ਹੋ ਗਈ ਤੂੰ ਵੀ। ਹਜੇ ਮੂੰਹ ਹਨੇਰਾ ਪਿਆ,
ਹੂੰ।
ਔਖੀ ਵਿਚਾਰੀ ਰਾਤ ਦੀ ਹੋਈ ਜਾਂਦੀ ਹੈ ਦੋ ਵਜੇ ਦੀ। ਕੱਟਾ ਬਹੁਤ ਨਰੋਆ ਜੀ ਇਹਦਾ ਵੀ
ਠੀਕ ਹੈ।
ਹੈ।
ਹੋ ਗਿਆ।
ਮੂੰਹ ਨੂੰ ਲਾ ਦੇ ਹੋਏ ਇਹਦੇ ਨੂੰ। ਪੋਲੀ ਦੇਖਣ 'ਚ ਹੀ ਲੱਗਦੀ ਸੀ ਤਾਂ ਪੋਲੀ ਹੋਊਗੀ। ਇਹ ਉਹਨਾਂ ਨੂੰ ਵੀ ਵੱਡਾ ਨਾ ਦੂਜੇ ਕੱਟਿਆਂ ਨਾਲੋਂ। ਦੇਖੋ ਸਾਡੀ ਝੋਟੀ,
ਗੁੜ ਵਾਲਾ ਵਾ। ਇੰਨੇ ਗੁੜ ਕਿੱਥੇ ਖਾਂਦੀ ਨਹੀਂ।
ਉਹਨੂੰ ਧਰ ਦਾਂਗੇ। ਖਾਣ ਕੰਨੋਂ ਤਾਂ ਉਹੀ ਆ, ਇਹ ਖਾਂਦੀ ਨਹੀਂ ਜਿਹੜਾ ਕੁਛ
ਹੂੰ।
ਵਧੀਆ ਸੌਖੀ ਨਾਲ ਸੂਪੇ ਦੀ, ਜੇ ਵਧੀਆ ਕੁਛ ਖਾਂਦੀ, ਤੇਲ ਤੂਲ ਸਮਾਰ ਕੇ ਉਹ ਕਰ ਦੋ ਇਹਨੂੰ।
ਕੀ ਗੱਲ?
ਆਹ ਮੂੰਹ 'ਚ ਗੁੜ ਜਾ।
ਬਸ ਇੰਨਾ ਬਾਹਲਾ ਵੀ ਨਹੀਂ ਲਾਈਦਾ ਖਰਾਬ ਆਹੋ ਆ।
ਦੇਖੋ ਜੀ, ਥਣ ਬਹੁਤ ਸੋਹਣੇ ਕੱਢੇ ਆ ਇਹਨੇ, ਲੰਮੇ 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 ਥਣਾਂ ਕਰਕੇ ਇਹਨੂੰ ਸਾਰੇ ਐਂ ਕਹਿੰਦੇ ਆ ਦੂਜੇ ਸੂਏ ਸੂਣੀ ਆ ਤੁਹਾਡੀ ਝੋਟੀ।
ਇਹ ਵੀ ਸੀਲ
ਹੋਈ ਇਹ ਹੁਣ ਪੌਣੇ ਤਿੰਨ ਸਾਲਾਂ ਦੀ ਆ।
ਤੇ ਸੇਲ ਕਰਨੀ ਹੈ।
ਸੇਲ ਵੀ ਕਰਨੀ ਆ, ਤੇ ਜੇ ਪਹਿਲਾਂ ਤੁਹਾਡੇ ਤੱਕ ਵੀਡੀਓ ਪਹੁੰਚ ਗਈ ਤਾਂ ਫੋਨ ਕਰ ਸਕਦੇ ਹੋ। ਜੇ ਉਦੋਂ ਨੂੰ ਵਿਕ ਗਈ ਤਾਂ ਭਾਈ ਫਿਰ ਆਪਾਂ ਕੁਛ ਕਹਿ ਨਹੀਂ ਸਕਦੇ ਦੂਜੀ ਮੱਝ ਵਾਂਗੂ, ਕਿਉਂਕਿ ਵੀਡੀਓ ਆਪਾਂ ਇਹਦੀ ਵੀ ਨਹੀਂ ਕੋਈ ਪਾਈ ਸੀ ਤੇ ਦੂਜੀ ਮੱਝ ਦੀ ਵੀ ਨਹੀਂ ਪਾਈ।
ਪਹਿਲੇ ਸੂਏ ਦੋ ਦੰਦ ਆ ਵੀਰੇ।
ਪਹਿਲੇ ਸੂਏ ਝੋਟੀ ਆ, ਦੋ ਦੰਦ, ਹੁਣ ਹੋਈ ਆ ਹਜੇ ਪੌਣੇ ਤਿੰਨ ਸਾਲਾਂ ਦੀ ਆ ਸਤੰਬਰ 'ਚ।
ਦੇਖੋ, ਪੌਣੇ ਤਿੰਨ ਸਾਲਾਂ ਦੀ ਝੋਟੀ ਸੂ ਪਈ ਤੇ ਉਹ ਪ੍ਰਮਾਤਮਾ ਮਿਹਰ ਕਰਨ, ਉਹ ਸ਼ਾਇਦ ਢਾਈ ਸਵਾ ਦੋ ਸਾਲਾਂ ਦੀ ਸੂਪੂ ਨਾ, ਮੈਨੂੰ ਲੱਗਦਾ ਢਾਈ ਸਾਲਾਂ ਤੋਂ ਪਹਿਲਾਂ ਹੀ ਸੂਪੂਗੀ ਉਹ ਝੋਟੀ ਆਪਣੀ।
ਦੋ ਸਾਲ ਤਿੰਨ ਮਹੀਨੇ।
ਹਾਂ, ਸਵਾ ਕੁ ਦੋ ਸਾਲ ਹੀ ਹੋ ਗਏ ਫਿਰ।
ਹੂੰ।
ਵਾਹਿਗੁਰੂ ਮਿਹਰ ਕਰਨ, ਵਧੀਆ ਹਨਾ ਗੱਭਣ ਨਿਕਲਿਆ ਵੇ ਉਹ।
ਸਵਾ ਦੋ ਸਾਲ।
ਊਂ ਤਾਂ ਸ਼ਾਇਦ ਗੱਭਣ ਹੀ ਆ, ਕਿਉਂਕਿ ਉਹਨੇ ਮੁੜ ਕੇ ਕੋਈ ਤਾਰਾਂ ਨਹੀਂ ਦਿੱਤੀਆਂ ਨਾ ਰਿੰਗੀ ਆ, ਨਹੀਂ ਤਾਂ ਉਹ ਡਾਟ ਪਾ ਜਾਂਦੀ ਸੀ ਵੀਹ ਕੁ ਦਿਨਾਂ ਤੋਂ। ਤੇ ਚਲੋ ਜੀ, ਇੰਨੇ ਕੁ ਖੁਸ਼ੀ ਆਪਾਂ ਤੁਹਾਡੇ ਨਾਲ ਕਰਨੀ ਸੀ ਸ਼ੇਅਰ, ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਪ੍ਰਮਾਤਮਾ ਤੁਹਾਡੇ ਘਰਾਂ 'ਚ ਵੀ ਦੁੱਧ ਪੁੱਤ ਦੀ ਦਾਤ ਬਖਸ਼ੇ, ਜਿਵੇਂ ਸਾਡੇ ਸੁੱਖ ਨਾਲ ਚਾਰ ਪੁੱਤ ਹੋ ਗਏ ਹੁਣ। ਚਲੋ ਜੀ, ਬਾਏ, ਫਿਰ ਮਿਲਦੇ ਹਾਂ ਆਪਾਂ।